ਬਰਗਾੜੀ ਮੋਰਚੇ ਤੋਂ ਨਿਰਾਸ਼ ਹੋਈ ਸਿੱਖ ਕੌਮ ਨੂੰ ਨਵਾਂ ਰਾਹ ਦੇਣ ਲਈ, ਨਵੀਂ ਸੇਧ ਦੇਣ ਲਈ ਭਾਈ ਜਗਤਾਰ ਸਿੰਘ ਹਵਾਰਾ ਦੀ ਪੰਜ ਮੈਂਬਰੀ ਕਮੇਟੀ ਨੇ ਪਲੇਠੀ ਮੀਟਿੰਗ ਚੰਡੀਗੜ੍ਹ 'ਚ ਕੀਤੀ ਆ। ਕਿਸ ਤਰ੍ਹਾਂ ਦੀਆਂ ਵਿਚਾਰਾਂ ਹੋਈਆਂ ਨੇ? ਭਾਈ ਬਲਵੰਤ ਸਿੰਘ ਜੀ ਗੋਪਾਲਾ ਤੇ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਜਿਹੜੇ ਬੁਲਾਰੇ ਸਾਡੇ ਨਾਲ ਨੇ, ਯੂਥ ਆਗੂ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਕੀ ਜਿਹੜਾ ਨਿਰਾਸ਼ਾ ਸੀ ਕੌਮ ਦੇ ਵਿੱਚ, ਇੱਥੇ ਅੱਜ ਸ਼ਰੇਆਮ ਦੇਖੀ ਗਈ ਆ, ਕੀ ਕਾਰਨ ਕੀ ਹੋ ਸਕਦਾ ਕਿ ਅੱਧ ਵਿਚਾਲੇ ਮੋਰਚਾ ਛੱਡਤਾ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਦੇ ਵਿੱਚ ਹਮੇਸ਼ਾ ਹੀ ਜਜ਼ਬਾ ਤੇ ਭਾਵਨਾ ਤੇ ਤੜਪ ਰਹੀ ਆ ਕਿ ਕੋਈ ਕੌਮ ਨੂੰ ਅਜਿਹੀ ਲੀਡਰਸ਼ਿਪ ਮਿਲੇ ਜਿਹੜੀ ਕੌਮ ਦੀ ਅਗਵਾਈ ਕਰ ਸਕੇ। ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਅਤੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਤੋਂ ਬਾਅਦ ਜੇ ਕੋਈ ਗੱਲ ਤੁਰੀ ਸੀ ਤਾਂ ਉਹ ਪਿਛਲੇ ਸੰਘਰਸ਼ ਦੌਰਾਨ ਚੱਲੀ ਸੀ। ਜੇ ਉਸ ਤੋਂ ਬਾਅਦ ਸਰਕਾਰਾਂ ਨੇ ਸੰਘਰਸ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ ਦੁਬਾਰਾ ਸੰਗਤ ਨੇ ਇਕੱਠਿਆਂ ਹੋ ਕੇ ਸਰਬੱਤ ਖਾਲਸਾ ਕਰਕੇ ਨਵੇਂ ਜਥੇਦਾਰ ਲਿਆਂਦੇ, ਭਾਈ ਹਵਾਰਾ ਸਾਹਿਬ ਨੂੰ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਬਣਾਇਆ। ਲੇਕਿਨ ਬਰਗਾੜੀ ਮੋਰਚਾ ਚੱਲਿਆ, ਉਹਦੀਆਂ ਕੁਝ ਪ੍ਰਾਪਤੀਆਂ ਵੀ ਹੋਈਆਂ, ਇਹ ਨਹੀਂ ਕਿਹਾ ਜਾ ਸਕਦਾ ਪ੍ਰਾਪਤੀਆਂ ਨਹੀਂ, ਪਰ ਉਹਦੇ ਵਿੱਚ ਇਹ ਆ ਕਿ ਸਮੁੱਚੀਆਂ ਜਥੇਬੰਦੀਆਂ ਨੂੰ, ਪੰਥ ਨੂੰ ਉਹਦੇ ਵਿੱਚ ਸਲਾਹ ਕਰਕੇ ਇੱਕ ਕਮੇਟੀ ਕਾਇਮ ਕੀਤੀ ਜਾਂਦੀ, ਜਿਹੜੀ ਕਮੇਟੀ ਉਹਦੇ ਤੇ ਨਿਰਣਾ ਕਰਦੀ ਕਿ ਅਸੀਂ ਕਿੱਥੋਂ ਤੱਕ ਜਿੱਤ ਪ੍ਰਾਪਤ ਕਰ ਲਈ ਆ ਤੇ ਬਾਕੀ ਸਾਡੀਆਂ ਮੰਗਾਂ ਅਜੇ ਅਧੂਰੀਆਂ ਨੇ, ਉਹ ਸਰਕਾਰ ਸਾਡੀਆਂ ਕਿਸ ਤਰੀਕੇ ਨਾਲ, ਕਿਸ ਭਾਵਨਾ ਨਾਲ ਪੂਰੀਆਂ ਕਰਨਾ ਚਾਹੁੰਦੀ ਆ, ਉਹ ਸਾਨੂੰ ਸਰਕਾਰ ਦੱਸੇ। ਤੇ ਆਪਾਂ ਨੂੰ ਜਥੇਦਾਰ ਸਾਹਿਬਾਨਾਂ ਨੂੰ ਸਾਰਿਆਂ ਨਾਲ ਮੀਟਿੰਗ ਕਰਕੇ ਉਹਨੂੰ ਕਿਸੇ ਮੁੱਦੇ ਦੇ ਉੱਤੇ ਲਿਆ ਕੇ, ਅਸੀਂ ਇਹਨੂੰ ਇਹ ਨਹੀਂ ਕਹਿੰਦੇ ਕਿ ਮੰਡ ਸਾਹਿਬ ਹੋਣਾਂ ਨੇ, ਭਾਈ ਦਾਦੂਵਾਲ ਸਾਹਿਬ ਹੋਣਾਂ ਨੇ, ਭਾਈ ਅਜਨਾਲਾ ਸਾਹਿਬ ਜੀ ਨੇ ਕੋਈ ਉਹਨਾਂ ਨੂੰ ਜਿਹੜੀ ਆ ਕਿ ਉਹ ਕੌਮ ਨਾਲ ਧੋਖਾ ਕਰ ਲਿਆ ਹੈ। ਉਹਨਾਂ ਪ੍ਰਾਪਤੀਆਂ ਕੀਤੀਆਂ, ਉਹਨਾਂ 6.5 ਮਹੀਨੇ ਸੰਘਰਸ਼ ਲੜਿਆ ਹੈ। ਕੌਮ ਨੂੰ ਬੜੀਆਂ ਵੱਡੀਆਂ ਆਸਾਂ ਉਮੀਦਾਂ ਨੇ, ਅੱਜ ਵੀ ਉਮੀਦਾਂ ਨੇ, ਲੇਕਿਨ ਕੌਮ ਨੂੰ ਕਿਸੇ ਮੰਜ਼ਿਲ ਤੇ ਲੈ ਕੇ ਜਾਈਏ ਤਾਂ ਕੋਈ ਉਜਲਾ ਭਵਿੱਖ ਤੇ ਕੌਮੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ ਸਿੰਘ ਬਾਹਰ ਆ ਸਕਣ, ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਔਰ ਸ਼ਹੀਦਾਂ ਦੇ ਕਾਤਲਾਂ, ਭ੍ਰਿਸ਼ਟ ਪੁਲਿਸ ਅਫਸਰਾਂ ਨੂੰ, ਬਾਦਲ ਪਰਿਵਾਰ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਘੱਲ ਕੇ ਪੰਥ ਤਾਂ ਆਰਾਮ ਨਾਲ ਬੈਠੇਗਾ, ਓਨਾ ਦੇਰ ਤੱਕ ਚੈਨ ਤੇ ਆਰਾਮ ਨਾਲ ਬੈਠਣਾ ਮੁਸ਼ਕਲ ਆ।
ਬਰਗਾੜੀ ਮੋਰਚੇ ਦੇ ਲੀਡਰਾਂ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕੋਈ ਕਮੀ ਜਾਂ ਕੋਈ ਉਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਏਗੀ ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਦੇ ਉੱਤੇ ਜਾਂ ਉਸ ਤੋਂ ਬਾਅਦ ਮੁੜ ਪੰਜ ਮੈਂਬਰੀ ਕਮੇਟੀ ਬਣਾਉਣੀ ਪਈ, ਜਿਹਨੇ ਬਰਗਾੜੀ ਮੋਰਚੇ ਦੇ ਨਿਰਾਸ਼ ਹੋਈ ਸੰਗਤ ਨੂੰ ਇੱਕ ਇਕੱਠ ਦੇ ਵਿੱਚ ਬੁਲਾਇਆ?
ਵੇਖੋ ਜੀ, ਜੋ ਕੁਝ ਵੀ ਵਾਪਰਦਾ ਮੈਂ ਇਕੱਲਾ ਕੁਝ ਨਹੀਂ ਕਹਿ ਸਕਦਾ, ਲੇਕਿਨ ਮੈਂ ਕਹਿੰਦਾ ਕਿ ਕੌਮ ਨੂੰ ਕਿਸੇ ਤਰੀਕੇ ਏਕਤਾ ਦੇ ਵਿੱਚ ਰਹਿਣਾ ਚਾਹੀਦਾ। ਏਕਤਾ ਕਿਵੇਂ ਰਹਿ ਸਕਦੀ ਆ? ਅਸੀਂ ਧੜੇਬੰਦੀਆਂ 'ਚ ਨਾ ਪਈਏ, ਕੌਮ ਨੂੰ ਏਕਤਾ ਦੇ ਵਿੱਚ ਸ਼ਾਮਲ ਕਰੀਏ। ਜੇ ਜਥੇਦਾਰਾਂ ਨੇ ਜਾਣੇ ਅਣਜਾਣੇ ਵਿੱਚ ਉਹਨਾਂ ਨੇ ਜੇ ਕੋਈ ਭੁੱਲ ਕੀਤੀ ਆ ਤੇ ਉਹ ਅੱਜ ਉਹਨਾਂ ਦੀ ਨਿਰਾਸ਼ਾ ਜਿਹੜੀ ਨੌਜਵਾਨਾਂ ਦੇ ਵਿੱਚ ਸੀ, ਉਹਨਾਂ ਨੂੰ ਉਹਦੀ ਝਲਕ ਸਾਹਮਣੇ ਦਿਸ ਪਈ ਆ। ਉਹ ਨੌਜਵਾਨਾਂ ਦੇ ਜਜ਼ਬਾਤ, ਭਾਵਨਾ ਦੀਆਂ ਉਹਨਾਂ ਨੂੰ ਉਹਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ ਹੈ। ਇਹ ਅੱਜ ਸਾਰੀ ਦੁਨੀਆ ਨੇ, ਸਾਰੀ ਕੌਮ ਨੇ, ਸਾਰੀ ਸੰਗਤ ਨੇ ਦੇਖ ਲਿਆ। ਤੇ ਇਹ ਤਾਂ ਸਾਨੂੰ ਬੀਤੇ ਤੋਂ ਸਬਕ ਸਿੱਖਣਾ ਚਾਹੀਦਾ। ਤੇ ਜਿੰਨਾ ਚਿਰ ਕੌਮ ਦੀ ਪੂਰੀ ਇੱਕ ਕਰੀਮ ਤੋਂ ਕੌਮ ਦੀ ਇੱਕ ਪੂਰੀ ਟੀਮ ਦੇ ਕੋਲੋਂ ਫੈਸਲਾ ਲੈ ਕੇ ਫਿਰ ਕੋਈ ਫੈਸਲਾ ਕਰਨਾ ਚਾਹੀਦਾ। ਕਾਹਲੀ ਦੇ ਵਿੱਚ ਕੋਈ ਫੈਸਲਾ ਕੀਤਿਆਂ ਉਹ ਨੁਕਸਾਨਦੇਹ ਸਾਬਤ ਹੁੰਦਾ ਕੌਮਾਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।